ਦੋਸਤੋ, ਅੱਜ ਗੱਲ ਕਰਦੇ ਹਾਂ ਬੇਸਬਰੀ ਚੋਂ ਨਿਕਲੇ ਗਰੀਬੀ ਦੇ ਚੱਕਰਵਿਊ ਦੀ, ਜਾਂ ਉਹ ਘੋੜਾ, ਉਹ ਗਰੀਬੀ ਦਾ ਘੋੜਾ, ਉਹ ਬੇਵਸੀ ਦਾ ਘੋੜਾ ਜਿਹਤੇ ਬੰਦਾ ਬਹਿ ਕੇ ਸਾਰੀ ਉਮਰ ਗੇੜੇ ਦਿੰਦਾ ਰਹਿੰਦਾ। ਗੱਲ ਸ਼ੁਰੂ ਹੁੰਦੀ ਆ ਸਾਈਕਲ ਤੋਂ ਕਿ ਬੰਦੇ ਕੋਲੇ 2 ਰੁਪਈਏ ਆ ਜਾਣ, ਸਾਈਕਲ ਲੈ ਲੈਂਦਾ। ਤੇ ਸਾਈਕਲ ਜਦੋਂ ਪਾਸੇ ਆਸੇ ਵਾਲੇ ਮੋਟਰਸਾਈਕਲ ਤੇ ਫਿਰਦੇ ਹੁੰਦੇ ਨੇ, ਤੇ ਉਹ ਕਹਿੰਦਾ, ਯਾਰ ਸਾਈਕਲ ਨਾਲ ਤਾਂ ਗੱਲ ਨਹੀਂ ਬਣਦੀ, ਥੋੜ੍ਹੇ ਜਿਹੇ ਪੈਸੇ ਹੋਰ ਕਰਕੇ ਇੱਧਰੋਂ ਉੱਧਰੋਂ ਮੋਟਰਸਾਈਕਲ ਲੈ ਲੈਂਦਾ। ਤੇ ਮੋਟਰਸਾਈਕਲ ਤੇ ਚੜ੍ਹਦਾ, ਮੋਟਰਸਾਈਕਲ ਫਿੱਕਾ ਲੱਗਣ ਲੱਗ ਜਾਂਦਾ ਜਦੋਂ ਕਾਰ ਕੋਲ ਦੀ ਸ਼ੂੰ ਕਰਕੇ ਟੱਪ ਜਾਂਦੀ ਹੈ। ਫਿਰ ਕਹਿੰਦਾ, ਚਲੋ ਕਾਰ ਲੈ ਲਈਏ। ਕਾਰ ਵੀ ਆ ਜਾਂਦੀ ਆ, ਕਾਰ ਨਾਲ ਵੀ ਸਬਰ ਨਹੀਂ ਆਉਂਦਾ। ਫਿਰ ਕੀ ਕਰਦਾ? ਜਿਹੜਾ ਆਪਦਾ ਸਰੀਕਾ ਕਬੀਲਾ, ਜਿਹਦੇ ਵਿੱਚ ਬੇਅੰਤ ਤੇ ਬੇਪਨਾਹ ਉਹਨੂੰ ਮੁਹੱਬਤ ਮਿਲੀ ਹੁੰਦੀ ਆ, ਉਹਨਾਂ ਸਾਥੀਆਂ ਨੂੰ ਛੱਡ ਕੇ, ਉਹਨਾਂ ਅਮੀਰ ਲੋਕਾਂ ਨੂੰ ਦੁਨੀਆ ਦਿਆਂ ਨੂੰ ਛੱਡ ਕੇ, ਕਿਸੇ ਸ਼ਹਿਰ ਦੇ ਨੇੜੇ ਦੇ ਕਸਬੇ ਦੇ ਵਿੱਚ ਜਾ ਕੇ 10 ਮਰਲੇ ਜਗ੍ਹਾ ਲੈ ਲੈਂਦਾ, ਗਲ 'ਚ ਫਾਹਾ ਪਾ ਕੇ। ਤੇ ਉਸ ਤੋਂ ਬਾਅਦ ਪੱਥਰ ਵਾਲੀ, ਪੋਲਿਸ਼ਾਂ ਵਾਲੀ ਕੋਠੀ ਪਾਉਣ ਲਈ 50-60 ਲੱਖ ਦਾ ਲੋਨ ਕਰਾ ਲੈਂਦਾ ਤੇ ਕੋਠੀ ਪਾ ਲੈਂਦਾ। ਆਪਦੇ ਬੰਦਿਆਂ ਨਾਲੋਂ ਟੁੱਟ ਜਾਂਦਾ ਤੇ ਉਹਨਾਂ ਲੋਕਾਂ ਦੇ ਵਿੱਚ ਕੋਠੀ ਪਾ ਲੈਂਦਾ ਜਿਹੜੇ ਉਹਨੇ ਮਸਾਂ ਪੈਸੇ ਇਕੱਠੇ ਕਰਕੇ ਸਾਰੀ ਉਮਰ ਕੋਠੀ ਪਾਈ ਹੁੰਦੀ ਆ। ਉਹਨਾਂ ਆਸੇ-ਪਾਸੇ ਵਾਲੇ ਲੋਕਾਂ ਦੇ ਯਾਦ ਵੀ ਨਹੀਂ ਹੁੰਦਾ ਕਿ ਇਹਨੇ ਕੋਈ ਇਸ ਤਰ੍ਹਾਂ ਦਾ ਆਸਰਾ ਜਾਂ ਇਸ ਤਰ੍ਹਾਂ ਦੀ ਕੋਠੀ ਪਾਈ ਆ। ਪੱਥਰ ਵਰਗੇ ਲੋਕਾਂ ਦੇ ਵਿੱਚ ਜਾ ਕੇ ਰਹਿਣ ਲੱਗ ਜਾਂਦਾ ਤੇ ਆਪਦੇ ਜਿਹੜੇ ਤੁਹਾਡੇ ਫੋੜੇ ਤੇ ਪੱਟੀ ਕਰਨ ਵਾਲੇ ਆ, ਦੁੱਖ ਸੁੱਖ 'ਚ ਖੜ੍ਹਨ ਵਾਲੇ ਬੰਦੇ ਆ, ਉਹਨਾਂ ਦਾ ਸਾਥ ਛੱਡ ਦਿੰਦਾ ਤੇ ਬੰਦਾ ਅਖੀਰ ਨੂੰ ਦੁਨੀਆ ਤੋਂ ਗਰੀਬ ਹੀ ਰੁਖਸਤ ਹੋ ਜਾਂਦਾ। ਸੋ ਜਿਹੜੀ ਗਰੀਬੀ ਆ, ਇਹ ਗਰੀਬੀ ਪੈਸਿਆਂ ਦੀ ਨਹੀਂ ਹੁੰਦੀ, ਇਹ ਸਾਡੀ ਲਾਲਚ ਦੀ ਤੇ ਬੇਸਬਰੇਪੁਣ ਦੀ ਹੁੰਦੀ ਹੈ ਗਰੀਬੀ, ਕਿ ਅਸੀਂ ਕਿਸੇ ਵੀ ਗੱਲ ਤੇ ਸੰਤੁਸ਼ਟ ਨਹੀਂ ਹੁੰਦੇ। ਸੋ ਸਾਥੀਓ, ਕਦੇ ਵੀ ਅਜਿਹੀ ਗੱਲ ਦਾ ਪਿੱਛਾ ਨਾ ਕਰੋ ਜਿਹਦਾ ਕੋਈ ਸਿਰਾ ਨਾ ਹੋਵੇ, ਜਿਹਦਾ ਕੋਈ ਐਂਡ ਨਾ ਹੋਵੇ। ਜ਼ਮੀਨਾਂ ਜਾਇਦਾਦਾਂ ਦਾ ਕੋਈ ਐਂਡ ਨਹੀਂ। ਸਕੂਨ ਵਾਲੀ ਜ਼ਿੰਦਗੀ ਜਿਉਇਆ ਕਰੋ, ਖੁਸ਼ ਰਿਹਾ ਕਰੋ।